ਹਾਏ ਹਾਏ, ਧੁੱਪ ਨਹੀਂ ਦਿਖਾਉਂਦਾ ਮੈਨੂੰ ਲੱਗਦਾ, ਠੰਡ ਨੇ ਮਾਰਤੇ ਜਮਾ। ਹਾਂਜੀ ਕਰਦਾ ਲੋਕੇ ਬਹਿ ਜਾ।
ਮਾਂ।
ਹਾਂ ਪੁੱਤ।
ਤੂੰ ਮੈਨੂੰ ਐਂ ਦੱਸ, ਉਹ ਤੂੰ ਸਣੀ ਨਾਲ ਕਿਉਂ ਲੜੀ ਸੀਗੀ?
ਕਦੋਂ ਲੜੀ ਆ ਪੁੱਤ ਮੈਂ?
ਆ ਮੈਨੂੰ ਸੋਨੀ ਨੇ ਦੱਸਿਆ ਹੈਗਾ ਆ ਕਿ ਉਹ ਪਰੌਂਠੇ ਬਣਾਉਣ ਵੱਲ ਲੱਗ ਗਈ ਮਾਂ ਉਹਦੇ ਵਾਸਤੇ, ਤੇ ਤੂੰ ਉਹਨੂੰ ਬੋਲਣ ਲੱਗ ਗਈ ਕਿ ਕਿਉਂ ਬਣਾ ਕੇ ਦਿੰਦੀ ਹੈ। ਫਿਰ ਕੀ ਹੋ ਗਿਆ ਸੀ?
ਓਹੋ, ਜੇ ਮੈਂ ਕਹਿ ਦੀ ਮੇਰੇ ਭਰਾ ਨੇ ਰੋਟੀ ਖਾਣੀ ਆ, ਫੇਰ ਤਾਂ ਚੱਲ ਉਹ ਕਰੇ। ਮੈਂ ਹਾਂ ਕਿਤੇ ਪੁੱਤ ਉਹੀ ਲਾ ਲਾ ਰੱਖੀ ਜਾਂਦੀ ਹੈਗੀ, ਬਾਰਾਂ ਵਜੇ ਪਏ ਨੇ, ਸਾਰੇ ਟੱਬਰ ਨੇ ਰੋਟੀ ਖਾ ਲਈ।
ਉਹ ਲੈ ਮਾਂ, ਚਾਹੇ ਨ- ਰੋਟੀ ਬਾਰਾਂ ਵਜੇ ਪਕਾਉਂਦੀ ਹੈ, ਚਾਹੇ ਇੱਕ ਵਜੇ ਪਕਾਉਂਦੀ ਹੈ, ਉਹਦੀ ਗੱਲ ਤਾਂ ਪਹਿਲੀ ਗੱਲ ਤੈਨੂੰ ਬੋਲਣ ਦੀ ਲੋੜ ਹੀ ਨਹੀਂ ਹੈਗੀ। ਰਸੋਈ ਦਾ ਉਹਨੇ ਆਪੇ ਦੇਖਣਾ ਕੰਮ। ਨਾਲੇ ਜੇ ਭੋਰਾ ਚਾਰ ਚਮਚੇ ਘਿਓ ਦੇ ਲੱਗ ਜਾਣਗੇ, ਕਿੱਡੀ ਗੱਲ ਹੈਗੀ। ਉਹ ਦਸ ਪਸ਼ੂ ਖੜੇ ਆਪਣੇ ਘਰੇ, ਕੋਈ ਘਾਟਾ ਕਿਸੇ ਚੀਜ਼ ਦਾ?
ਅੱਛਾ, ਪਸ਼ੂ ਤਾਂ ਦਸ ਦਿਖ ਗਏ ਤੇ ਗੋਹਾ ਨੀ ਨਾ ਦਿਖਦਾ, ਦਸ ਪਸ਼ੂਆਂ ਦਾ ਕੌਣ ਡੇਗਦੀ ਆ?
ਮਾਂ ਫਿਰ ਖਾਣੇ ਵੀ ਤਾਂ ਆਪਾਂ ਹੀ ਹੈਗੇ, ਆਪਾਂ ਕਿਹੜਾ ਕੋਈ ਕਿਸੇ ਨੂੰ ਵੰਡ ਕੇ ਆਉਂਦੇ ਆ ਬਾਹਰ?
ਵੰਡ ਕੇ ਆਉਣੇ ਆ, ਤੰਗਲੀ ਲਾ ਰੱਖੀ ਆ, ਤੀਜੇ ਦਿਨ ਪੀਪੀ ਖਾਲੀ ਕਰਕੇ ਰੱਖ ਦਿੰਦੀ ਆ। ਮਾਂ ਕਿਉਂ ਨੀ ਕਿਉਂ ਨੀ, ਰੋਜ਼ ਭਾਈ ਦਸ ਚੌਦਾਂ ਸੌ ਰੁਪਏ ਕਿਲੋ ਹੋਇਆ ਪਿਆ ਦੇਸੀ ਪਿਓਰ ਘਿਓ।
ਫਿਰ ਆਪਾਂ ਕਿਹੜਾ ਮਾਂ ਚੌਦਾਂ ਸੌ ਨੂੰ ਕਿਲੋ ਲੈਣ ਜਾਂਦੇ ਆ? ਆਪਦੇ ਘਰੇ ਪਸ਼ੂ ਹੈ, ਸਾਰਾ ਕੁਝ ਹੈਗਾ ਆਪਦੇ ਘਰੇ।
ਆ
ਚੰਗਾ ਦਾਣਾ ਦਪਾਣਾ ਪਾਈਦਾ, ਹਰਾ ਚਾਰਾ ਪਾਈਦਾ ਉਹਨਾਂ ਨੂੰ।
ਉਹ ਤਾਂ ਜਦੋਂ ਮੈਂ ਕਹਿ ਦਿੰਦੀ ਆ ਪੁੱਤ ਬੱਠਾ ਚਕਾ ਦੇ, ਉਹ ਤਾਂ ਮਾਂ ਮੇਰੇ ਖੇਤ ਜਾਣਾ ਹੈ, ਪਾਣੀ ਦੀ ਵਾਰੀ ਆ, ਅਹੀਂ ਲੰਘ ਜਾਣਾ ਨੱਕ ਵੱਟ ਕੇ।
ਉਹ ਫਿਰ ਮਾਂ ਖੇਤ ਬੰਨੇ ਦੇ ਵੀ ਕੰਮ ਕਰਨੇ ਪੈਂਦੇ ਹੈਗੇ। ਨਾਲੇ ਜਿਹਨੂੰ ਤੂੰ ਬੋਲੀ ਜਾਂਦੀ ਸੀ ਨਾ, ਉਹ ਹੁਣ ਸੀਰੀ ਪਾਲੀ ਨਹੀਂ ਆਉਂਦਾ, ਉਹੀ ਨਾਲ ਕਰਾਉਂਦਾ ਮੇਰੇ।
ਆ ਤੇ ਮੈਂ ਕਿਹੜਾ ਉਹਨੂੰ ਗਾਹਾਂ ਚਿੱਠੀ ਪਾ ਕੇ ਸੱਦਿਆ ਹੈ ਵੀ ਤੂੰ ਇੱਥੇ ਆ ਕੇ ਮੇਰੇ ਪੁੱਤ ਨਾਲ ਕੰਮ ਕਰਾ। ਉਹਨਾਂ ਦੀ ਪੜਤ ਲੱਗ ਗਿਆ ਬੋਲਣ, ਹੈ ਤਾਂ ਦੋ ਦਿਨ ਹੋਏ ਨੇ ਇਹਨਾਂ ਨੂੰ ਕੁੱਤੇ ਨੂੰ।
ਮਾਂ ਅੱਜ ਦੇ ਟਾਈਮ 'ਚ ਨਾ ਇੰਨਾ ਵਿਹਲਾ ਕੋਈ ਨਹੀਂ ਹੈਗਾ ਜਿਹੜਾ ਆਪਣੇ ਵਾਸਤੇ ਆ ਕੇ ਬੈਠ ਜੇ। ਉਹ ਤਾਂ ਫਿਰ ਵੀ ਮੇਰੇ ਨਾਲ ਸਾਰਾ ਕਰਾਉਂਦਾ ਹੈਗਾ।
ਨਾਲੇ ਜਿਹਨੇ ਜਿਹਨੇ ਘਾਈਆਂ ਨੇ ਘਾਹ ਖੋਤਣਾ ਨਾ, ਉਹ ਘਰ ਹੀ ਬਥੇਰਾ ਹੁੰਦਾ ਹੈ। ਉੱਥੋਂ ਕੰਮ ਤੋਂ ਟਲ ਕੇ ਆ ਕੇ ਇੱਥੇ ਬਹਿ ਗਿਆ, ਆਪਦੀ ਜ਼ਮੀਨ ਠੇਕੇ ਤੇ ਲਾ ਦੇ, ਇੱਥੇ ਗਾਉਂ ਦਾ ਮਾਰਾ ਬੈਠਾ, ਗਾਉਂ ਦਾ ਮਾਰਾ, ਤੈਨੂੰ ਨੀ ਪਤਾ।
ਉਹ ਠੇਕੇ ਦੇ ਮਾਂ ਤਾਂ ਲਾਈ ਐ, ਉਹਨਾਂ ਦੇ ਫਸਲ ਤਾਂ ਏਡੀ ਨਿਕਲਦੀ ਨੀ ਗੀ, ਖਰਚਾ ਉਹਨਾਂ ਦੇ ਆਪਣੇ ਨਾਲ ਦੁੱਗਣਾ ਹੋ ਜਾਂਦਾ ਹੈਗਾ। ਉਹਨਾਂ ਦਾ ਠੇਕੇ ਦੇ ਲਾ ਕੇ ਨਾ ਕਿਸੇ ਕੰਮ ਤੇ ਚੰਗਣੇ ਲੱਗਣਾ ਹੀ ਚੰਗਾ ਉਹਨਾਂ ਦਾ।
ਫਿਰ ਐਂ ਕਰ ਪੁੱਤ, ਜਿਹੜੇ ਬਹਾਨੇ ਨਾ ਆਇਆ ਉਹ ਖਰਚਾ ਪੱਠਾ ਇੱਥੋਂ ਪਾ ਦਿਆ ਕਰ ਤੂੰ।
ਉਹ ਮਾਂ ਜੇ ਚਾਰ ਰੁਪਏ ਨੂੰ ਮੈਂ ਦੇ ਵੀ ਦੇਊਂਗਾ ਤਾਂ ਕਿੱਡੀ ਕੁ ਗੱਲ ਹੈਗੀ।
ਹੂੰ, ਦੇ ਦੂਗਾ ਚਾਰ ਰੁਪਏ।
ਉਹੀ ਆ ਲੱਖ ਰੁਪਏ ਆਪਾਂ ਬੰਦੇ ਨੂੰ ਵੀ ਤਾਂ ਦਿੰਦੇ ਕੰਮ ਵਾਲੇ ਨੂੰ।
ਗੱਲ ਸੁਣ ਲੈ, ਪਿੰਡ ਦੇ ਨੂੰ ਚਾਹੇ ਦੋ ਲੱਖ ਦੇ ਦੀ, ਸਾਲਾ ਹੈ ਤੇਰਾ, ਉਹ ਪੰਜੀ ਨਹੀਂ ਦੇਣ ਦਿੰਦੀ। ਚਿੱਤ ਮੰਨਦਾ ਕੰਮ ਕਰੇ, ਚਿੱਤ ਮੰਨਦਾ ਨਾ ਕਰੇ, ਨਹੀਂ ਜੁੱਲੀ ਬਿਸਤਰਾ ਚਕਾ ਕੇ ਡੰਡੀ ਰਾਹ ਰਹੇਗਾ।
ਉਹਨੇ ਕਿਹੜਾ ਵਿਚਾਰੇ ਨੇ ਮੇਰੇ ਤੋਂ ਕਦੇ ਮੰਗੇ ਹੈਗੇ ਵੀ ਮੈਨੂੰ ਲੱਖ ਰੁਪਈਆ ਦੇ?
ਮੰਗੇ ਨੀ।
ਉਹ ਤਾਂ ਮੈਂ ਆਪ ਕਹਿਣਾ ਹੈਗਾ, ਜੇ ਕਦੇ ਚਾਰ ਰੁਪਏ ਮੰਗ ਵੀ ਪਊ ਤਾਂ ਮੈਨੂੰ ਦੇਣ 'ਚ ਵੀ ਕੋਈ ਹਰਜ ਨਹੀਂ ਹੈਗਾ।
ਝਾੜਾ ਨਾ ਲੱਗਦੇ ਨੇ।
ਜਿਹੜਾ ਕੰਮ ਤੇ ਲਾਵਾਂਗੇ ਉਹ ਵੀ ਤਾਂ ਮੰਗੂਗਾ ਹੀ।
ਆਵਦੇ ਤਾਂ ਚਾਰ ਪੰਜ ਤੇ ਪੂਰੇ ਨਹੀਂ ਆਉਂਦੇ ਹੈਗੇ, ਚੱਕ ਕੇ ਰਿਸ਼ਤੇਦਾਰਾਂ ਨੂੰ ਫੜਾ ਦੇ। ਹੁਣ ਤੱਕ ਅਮ, ਕਾਹਨੂੰ ਮੇਰਾ ਮੂੰਹ ਖਲਾਉਣਾ ਹੈ? ਮੀਆਂ ਬੀਬੀ ਤਾਂ ਹੁਣ ਤੱਕ ਪੇਕੇ ਹੀ ਸੁਧਰੇ ਨੇ।
ਉਹ ਮੈਂ ਇਕੱਲੀ ਗੱਲ ਕਰੀ ਆ ਮੈਂ ਅੱਜ ਤੱਕ ਕਦੇ ਪੈਸੇ ਦਿੱਤੇ ਨਹੀਂ ਤੇ ਨਾ ਹੀ ਉਹਨਾਂ ਨੇ ਕਦੇ ਪੈਸੇ ਮੰਗੇ ਆ। ਉਹਨਾਂ ਕੋਲੇ ਕਿਹੜਾ ਫਿਰ ਕਿਸੇ ਚੀਜ਼ ਦਾ ਘਾਟਾ ਹੈਗਾ।
ਮੰਗੇ ਨਹੀਂ ਤਾਂ। ਗੱਲ ਸੁਣ ਪੁੱਤ ਮੇਰੀ, ਚੱਲ ਉਹ ਤਾਂ ਜਿਹੜਾ ਕੁਛ ਹੋ ਗਿਆ ਠੀਕ ਹੈ, ਘਰੇ ਮਟਿਆਰ ਭੈਣ ਹੈ ਤੇਰੀ, ਆ ਤੇਰਾ ਸਾਲਾ ਬੈਠਾ ਸੋਹਣਾ ਨਹੀਂ ਲੱਗਦਾ, ਤੋਰ ਦੇ ਇਹਨੂੰ ਹੁਣ ਇੱਥੋਂ।
ਉਹ ਮਾਂ, ਆਹ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਐ ਤੂੰ? ਅਗੇ ਮਟਿਆਰ ਭੈਣ ਹੈਗੀ, ਤੈਨੂੰ ਪਤਾ ਹੋਣਾ ਚਾਹੀਦਾ ਹੈਗਾ, ਸਣੀ ਸਾਲਾ ਹੈਗਾ ਮੇਰਾ ਤੇ ਹਰਮਨ ਉਹਦੀ ਵੀ ਭੈਣ ਲੱਗਦੀ ਹੈ।
ਗੱਲ ਸੁਣ, ਕਿਹੜੀਆਂ ਗੱਲਾਂ ਕਰਦਾ ਹੈਗਾ ਨਾ, ਉਹਦੇ ਮੂੰਹ ਤੇ ਲਿਖਿਆ ਹੋਇਆ ਵੀ ਦੱਸ ਕੇ ਤੈਨੂੰ ਕੁਛ ਕਹੂਗਾ ਕੁੜੀ ਨੂੰ।
ਉਹ ਮਾਂ, ਹਰੇਕ ਐਡਾ ਤਾਂ ਮਾੜਾ ਵੀ ਨਹੀਂ ਹੁੰਦਾ ਹੈਗਾ ਜਿੰਨਾ ਤੂੰ ਉਹਨੂੰ ਬਣਾਈ ਜਾਂਦੀ ਹੈ।
ਆਹੋ ਭਾਈ, ਸਾਲਾ ਤੇਰਾ ਤਾਂ ਕਰਕੇ ਤੈਨੂੰ ਤਾਂ ਚੰਗਾ ਲੱਗਦਾ।
ਉਹ ਆਪਦੀ ਭੈਣ ਦੇ ਘਰੇ ਬੈਠਾ ਹੈ, ਇਹੋ ਜਿਹਾ ਕੰਮ ਕਰੂਗਾ ਭਲਾ ਉਹ?
ਮੈਨੂੰ ਤਾਂ ਪਿਓ ਵਰਗਾ ਲੱਗਦਾ।
ਸਾਰਾ ਦਿਨ ਤਾਂ ਉਹਦਾ ਮੇਰੇ ਨਾਲ ਖੇਤ ਲੰਘ ਜਾਂਦਾ ਹੈਗਾ।
ਵੀ ਕਿਸੇ ਨੂੰ ਪੁੱਛ ਕੇ ਨਹੀਂ ਆਉਂਦਾ ਹੁੰਦਾ ਇਹਦੇ ਨਾਲ, ਫਿਰ ਅੱਖਾਂ ਤੇ ਸੁਣ ਦੇ ਦੇ ਰੋਵੇਂਗਾ। ਮੈਂ ਹੁਣ ਤੈਨੂੰ ਕਹਿੰਨੀ ਆ ਚੰਗੀ ਮੱਤ ਨਾਲ ਭੇਜ ਦੇ ਇਹਨੂੰ, ਬਾਅਦ ਚ ਧੱਕੇ ਦੇ ਦੇ ਕੱਢੇਗਾ।
ਉਹ ਮਾਂ, ਪਤਾ ਨਹੀਂ ਤੂੰ ਕੀ ਕੁਛ ਸੋਚੀ ਜਾਂਦੀ ਰਹਿਣੀ ਹੈਗੀ, ਕਿਸੇ ਵੇਲੇ ਤਾਂ ਚੰਗਾ ਸੋਚ ਲਿਆ ਕਰ।
ਆਹੋ, ਮੈਂ ਤਾਂ ਆਪੇ ਬੁਰਾ ਸੋਚਦੀ ਆ ਕਿ ਜੋ ਮੈਂ ਚੰਗੀ ਗੱਲ ਕਹਿ ਦੇਣੀ ਆ।
ਤੇ ਨਾਲੇ ਮੈਂ ਤੈਨੂੰ ਇੱਕ ਗੱਲ ਹੋਰ ਕਹਿਣਾ ਹੈਗਾ ਵੀ ਤੂੰ ਕੁੜੀ ਨੂੰ ਇੱਥੇ ਆਪਣੇ ਕੋਲੇ ਕਾਹਦੇ ਵਾਸਤੇ ਬਿਠਾ ਰੱਖਿਆ ਹੈਗਾ?
ਜੇ ਸਹੁਰੇ ਤੰਗ ਕਰਦੇ ਨੇ ਤਾਈਓ ਬਹਾਈ ਆ, ਹੋਰ ਕੀ ਸ਼ੌਂਕ ਨੂੰ ਬੈਠੀ ਆ?
ਕੋਈ ਤੰਗ ਨਹੀਂ ਕਰਦਾ ਉਹਨੂੰ, ਸਭ ਪਤਾ ਹੈਗਾ ਮੈਨੂੰ। ਸੋਨੀ ਨੇ ਦੱਸਿਆ ਮੈਨੂੰ, ਕਹਿੰਦੀ ਮਾਂ ਤਾਂ ਉਹਨੂੰ ਇਹੀ ਜਿਹਾ ਮੱਤਾਂ ਦਿੰਦੀ ਹੈ, ਅੱਗੇ ਤੂੰ ਉਹਦੇ ਘਰ ਵਾਲੇ ਦਾ ਫੋਨ ਤੱਕ ਵੀ ਨਾ ਚੱਕਿਆ ਕਰ।
ਅੱਛਾ, ਸਾਰੀ ਪਾੜ ਤੋਂ ਕੰਜਰੀ ਦੀ ਪੜ੍ਹਾਈ ਹੋਈ ਆ ਤੈਨੂੰ।
ਕੋਈ ਉਹਨੇ ਪੜ੍ਹਾਈ ਨਹੀਂ ਹੈਗੀ, ਜਿਹੜੀ ਗੱਲ ਉਹਨੇ ਤੇਰੇ ਕੰਨੀ ਤੇਰੇ ਮੂੰਹੋਂ ਸੁਣੀ ਹੈ ਨਾ, ਉਹੀ ਆ ਕੇ ਮੈਨੂੰ ਦੱਸੀ ਉਹਨੇ।
ਮੈਂ ਵੀ ਆਖਿਆ ਮੇਰੇ ਪੁੱਤ ਨੂੰ ਤਾਂ ਬੋਲਣਾ ਨਹੀਂ ਆਉਂਦਾ ਸੀ, ਅੱਜ ਕਿਵੇਂ ਚਾਰ ਚੰਦ ਲੱਗ ਗਏ।
ਉਹ ਮਾਂ, ਆਹ ਤੇਰੀਆਂ ਕਿੱਡੀਆਂ ਕੁ ਚੰਗੀਆਂ ਗੱਲਾਂ ਨੇ, ਉਹਦਾ ਵੀ ਘਰ ਪੱਟੇਂਗੀ ਤੂੰ ਤਾਂ।
ਹੂੰ, ਤੁੰਨ ਤੁੰਨ ਕੇ ਭਰ ਕੇ ਤੋਰਿਆ ਮਾਂ ਕੋਲੇ। ਮਾਂ ਕਿਹੜਾ ਏਡੀ ਫਿਰ ਕੁਲੀ ਪੱਟ ਵਰਗੀ ਨੀ ਜਿਹੜੇ ਤੇਰੇ ਮਗਰ ਰੱਖ ਕੇ ਧੀ ਨੂੰ ਘਰੋਂ ਕੱਢ ਦੂਗੀ।
ਨਾ ਜਦੋਂ ਚੰਗਾ ਭਲਾ ਉਹਨੂੰ ਵਿਆਹ ਤਾਂ ਵਰਤਾ, ਉਹਨਾਂ ਨੂੰ ਤੂੰ ਇੱਥੇ ਰੱਖ ਕੇ ਕੀ ਕਰਨਾ ਹੈਗਾ? ਆਪਦੇ ਸਹੁਰੇ ਘਰ ਆਵੇ ਉਹ।
ਕੋਈ ਨਾ, ਵਗ ਜੂਗੀ।
ਉਹਦੇ ਸਰੀਕੇ ਕਬੀਲੇ 'ਚ ਵੀ ਕੀ ਕਹਿੰਦੇ ਹੋਣਗੇ ਵੀ ਉਹਦੀ ਮਾਂ ਨਹੀਂ ਬਸਣ ਦਿੰਦੀ ਉਹਨੂੰ।
ਬਸ ਰਹਿਣ ਦੇ, ਜਦੋਂ ਘਰ ਦੇ ਕਹਿਣ ਲੱਗ ਜਾਣ, ਬਾਹਰ ਲੈਣ ਤਾਂ ਕਹਿਣਾ ਸੌਖਾ ਹੀ ਹੈਗਾ। ਦੋ ਦਿਨ ਜਵਾਕੜੀ ਆ ਕਾਹਦਾ ਗਈ, ਸਾਰਿਆਂ ਦੇ ਨਾਸੀ ਤੂੰ ਆਇਆ ਪਿਆ ਕੰਜਰਾਂ ਦੇ।
ਖੁਸ਼ੀ ਨੂੰ ਚਾਹੇ ਲੱਖ ਵਾਰੀ ਆ ਜਾਏ, ਪਰ ਜੇ ਇਹੋ ਜਿਹੀਆਂ ਬਹਿਬਤਾਂ ਕਰਕੇ ਆਊਗੀ ਨਾ, ਤੇਰੇ ਮਗਰ ਲੱਗ ਕੇ ਆਊਗੀ, ਇਸ ਘਰੇ ਵਾ- ਪੈਰ ਪਰ ਧਰਨ ਦੀ ਲੋੜ ਨਹੀਂ ਹੈਗੀ ਉਹਨੂੰ।
ਅੱਧ ਦੀ ਮਾਲਕਣ ਹੈ, ਜਿਹੜਾ ਤੇਰਾ ਘਰ ਹੈ ਨਾ ਕੰਧ ਕੱਢ ਲਈ, ਮੇਰੀ ਧੀ ਤਾਂ ਐਂ ਆਊਗੀ।
ਹਾਂ, ਆਹ ਤਾਂ ਤੂੰ ਬੜੀਆਂ ਚੰਗੀਆਂ ਸਲਾਹਾਂ ਦਿੰਨੀ ਐ, ਅੱਧ ਦੀ ਮਾਲਕਣ ਐ, ਅਕੇ ਇੱਥੇ ਆ ਕੇ ਬਹਿ ਜੇ, ਕੰਨ ਕੱਢ ਲੈ।
ਹਾਂ,
ਮਾਂ, ਕੋਈ ਚੱਜ ਦੀ ਗੱਲ ਕਰ ਲਈਦੀ ਹੁੰਦੀ ਐ।
ਕਰ ਲਈਦੀ ਆ ਨਾਲੇ ਹੋਰ। ਤੂੰ ਤਾਂ ਬੜਾ ਚੱਜ ਦੀਆਂ ਗੱਲਾਂ ਕਰਦਾ, ਆਦੀ ਭੈਣ ਨੂੰ ਰੋਕੀ ਜਾਂਦਾ ਜਨਾਨੀ ਮਗਰ ਲੱਗ ਕੇ ਵੀ ਮੇਰੀ ਭੈਣ ਇਸ ਘਰੇ ਨਾ ਆਵੇ।
ਮੈਂ ਭੈਣ ਨੂੰ ਇੱਥੇ ਆਉਣ ਤੋਂ ਨਹੀਂ ਰੋਕਦਾ ਹੈਗਾ, ਪਰ ਉੱਥੇ ਲੜ ਕੇ ਆਉਣ ਤੋਂ ਜ਼ਰੂਰ ਰੋਕਦਾ ਹੈਗਾ ਵੀ ਆਉਣਾ ਖੁਸ਼ੀ ਨੂੰ ਆ, ਨਾਲ ਲੈ ਕੇ ਆ ਪ੍ਰਾਹੁਣੇ ਨੂੰ, ਇਕੱਲੇ ਆਉਣ ਦਾ ਕੀ ਮਤਲਬ ਆ ਉਹਦਾ?
ਜਦੋਂ ਸਾ- ਨਾ ਜਦੋਂ ਪ੍ਰਾਹੁਣਾ ਤੁਰਦਾ ਨਹੀਂ, ਫਿਰ ਉਹ ਤਾਂ ਪ੍ਰਾਹੁਣੇ ਤੇ ਕੀ ਕਰਾਉਣਾ ਤਾਂ।
ਤੇ ਉਹਦੇ ਉੱਤੋਂ ਦੀ ਹੋ ਕੇ ਕਿਉਂ ਆਉਂਦੀ ਆ ਫਿਰ ਉਹ, ਜਦੋਂ ਤੁਰਦਾ ਨਹੀਂ ਅਗਲਾ?
ਮੈਂ ਸੱਦੀ ਸੀ, ਚਾਰ ਦਿਨ ਲਾ ਜੂਗੀ ਮਹਾ।
ਤੈਨੂੰ ਮਾਂ ਉਹਨੂੰ ਬੁਲਾਉਣ ਦੀ ਕੀ ਲੋੜ ਪਈ ਐ?
ਕਿਉਂ, ਮੇਰੀ ਧੀ ਐ।
ਜਦੋਂ ਅਗਲਿਆਂ ਦੀ ਮਨ ਮਰਜ਼ੀ ਹੋਊਗੀ ਨਾ, ਉਦੋਂ ਆ ਜਾਣਗੇ, ਜਦੋਂ ਪ੍ਰਾਹੁਣਾ ਕਹੂਗਾ ਉਦੋਂ ਆ ਜਾਓ।
ਆਹੋ
ਤੂੰ ਇਹਨੂੰ ਬੁਲਾਉਣ ਦੀ ਐਵੇਂ ਲੋੜ ਹੀ ਨਹੀਂ ਹੈਗੀ, ਉਹਨਾਂ ਦੇ ਘਰ 'ਚ ਕੱਲ ਨੂੰ ਕਲੇਸ਼ ਪਊਗਾ, ਫਰਕ ਪਊ ਦੋਨਾਂ ਜੀਆਂ 'ਚ।
ਆਹੋ, ਜਿਵੇਂ ਜਿਵੇਂ ਤੁਸੀਂ ਚੱਕ ਕੇ ਧਾਰਾ ਤੁਰ ਜਾਣੇ ਹੋ, ਤੁਸੀਂ ਪੁੱਛਦੇ ਹੋ ਮੈਨੂੰ? ਜਿੱਧਰ ਨੂੰ ਜੀ ਕਰਦਾ ਮੂੰਹ ਚੱਕ ਕੇ ਤੁਰ ਪਏ, ਜਿੱਧਰ ਨੂੰ ਜੀ ਕਰਦਾ।
ਉਹ ਮਾਂ, ਅੱਜ ਤੱਕ ਪਹਿਲੀ ਗੱਲ ਤਾਂ ਤੈਨੂੰ ਦੱਸੇ ਬਿਨਾਂ ਕਿਤੇ ਗਏ ਨਹੀਂ ਹੈਗੇ, ਨਾਲੇ ਜਾਂਦੇ ਹੁੰਨੇ ਆ ਉਦੋਂ ਜਦੋਂ ਕੋਈ ਕੰਮ ਧੰਦਾ ਨਹੀਂ ਹੁੰਦਾ।
ਹਮ, ਕੋਈ ਨਾ, ਮੇਰੀ ਧੀ ਦਾ ਸੱਲ ਹੋਇਆ ਪਿਆ, ਨਾ ਪਕਾਊ ਤੇਰੀ ਬਹੂ ਰੋਟੀਆਂ, ਆਪੇ ਪਕਾ ਕੇ ਦੇ ਦਿਆ ਕਰੂੰਗੀ ਮੈਂ।
ਆਹੋ, ਚੱਜ ਦੀ ਗੱਲ ਨਾ ਕਦੇ ਕਰੀ, ਆਹੀ ਪੁੱਠੀਆਂ ਗੱਲਾਂ ਹੀ ਕਰੀ ਬਸ। ਨਾਲੇ ਸਣੀ ਨੂੰ ਅੱਜ ਤੋਂ ਬਾਅਦ ਕੋਈ ਕਹਿਣ ਦੀ ਲੋੜ ਨਹੀਂ ਹੈਗੀ ਤੈਨੂੰ।
ਕੋਈ ਨੀ, ਉਹ ਤਾਂ ਟਾਈਮ ਹੀ ਦੱਸੂਗਾ ਵੀ ਸਨੀ ਇੱਥੇ ਰਹੂਗਾ ਕਿ ਜਾਊਗਾ।
ਆ ਕਿਹਦਾ ਫੋਨ ਆਈ ਜਾਂਦਾ ਹੈ? ਬੇਬੇ।
ਹਾਂ ਬੇਬੇ। ਹੈਂ? ਅੱਛਾ, ਕੋਈ ਨਾ, ਆਉਣਾ ਮੈਂ। ਕੋਈ ਨਾ, ਤੂੰ ਟੈਨਸ਼ਨ ਨਾ ਲੈ, ਮੈਂ ਅੱਜ ਹੀ ਆਉਣਾ। ਠੀਕ ਹੈ। ਬੇਬੇ ਦੇ ਸੱਟ ਵੱਜੀ, ਉਹ ਵੀ ਨਾ ਟਿਕਦੀ ਨਹੀਂ, ਪੌੜੀਆਂ ਹੀ ਸਾਫ਼ ਕਰੀ ਜਾਂਦੀ ਰਹਿੰਦੀ ਹੈ, ਪੌੜੀਆਂ 'ਚ ਪੋਚਾ ਲਾਉਣ ਲੱਗੀ ਹੈ ਬਸ। ਇੱਕ ਵਾਰੀ ਭੈਣ ਨੂੰ ਦੱਸ ਦੇ। ਭੈਣ।
ਹਾਂ ਬਈ।
ਉਹ ਬੇਬੇ ਦਾ ਫੋਨ ਆਇਆ ਸੀਗਾ।
ਹਾਂ।
ਬੇਬੇ ਦੇ ਬਾਂਹ ਤੇ ਸੱਟ ਵੱਜੀ।
ਸੱਟ ਤਾਂ ਕਿਵੇਂ ਵੱਜੀ ਬੇਬੇ ਦੇ ਸੱਟ?
ਉਹ ਪੌੜੀਆਂ 'ਚ ਪੋਚਾ ਲਾਉਂਦੀ ਸੀਗੀ।
ਕਿੰਨੀ ਕੁ ਵੱਜੀ?
ਸੱਟ ਤਾਂ ਹੁਣ ਜਾ ਕੇ ਪਤਾ ਲੱਗੂਗਾ।
ਬੇਬੇ ਕਿਤੇ ਖੜਦੀ ਹੀ ਨਹੀਂ ਹੈਗੀ, ਕੀ ਕਰਦੀ ਨੀ ਪੌੜੀਆਂ 'ਚ ਕੀ ਮੰਗਦੀ ਆ ਉਹ?
ਕਹਿੰਦੀ ਪੋਚਾ ਲਾਉਂਦੀ ਸੀਗੀ।
ਫਿਰ ਐਂ ਕਰ, ਕਿਤੇ ਜ਼ਿਆਦਾ ਨਾ ਹੋਵੇ, ਮੈਨੂੰ ਵੀ ਨਾਲ ਹੀ ਲੈ ਚੱਲ।
ਨਾ ਨਾ, ਕੋਈ ਨਾ, ਠੰਡ ਵਾਲੀ ਆ, ਤੂੰ ਕੀ ਕਰੇਗੀ? ਮੈਂ ਅੱਜ ਜਾਣਾ, ਕੱਲ੍ਹ ਨੂੰ ਵਾਪਸ ਮੁੜ ਆਊਂਗਾ।
ਲੈ ਫਿਰ ਬਈ, ਹੁਣ ਤੂੰ ਤਾਂ ਜਾਣਾ ਵੀ ਆ, ਫਿਰ ਆ ਜੀ।
ਕੋਈ ਨਾ ਕੋਈ ਨਾ, ਮੈਂ ਬੇਬੇ ਨੂੰ ਦਵਾਈ ਦਵੂਈ ਦਵਾ ਕੇ ਆ ਜਾਊਂ, ਤੂੰ ਟੈਨਸ਼ਨ ਨਾ ਲੈ, ਕੋਈ ਨਾ।
ਹਮ, ਤੈਨੂੰ ਪਤਾ ਹੀ ਇਹਨਾਂ ਨੇ ਕੀ ਕੁਛ ਕਰ ਰੱਖਿਆ, ਭਰਾਵਾ ਆਈ ਜਾਈ।
ਉਹ ਭੈਣੇ, ਤੂੰ ਇਹਨਾਂ ਦੀ ਟੈਨਸ਼ਨ ਨਾ ਲੈ, ਕੋਈ ਗੱਲ ਨੀ। ਜੇ ਬੋਲਣ ਲੱਗੇ ਆ ਤੂੰ ਬੋਲੀ ਨਾ, ਤੈਨੂੰ ਇਕੱਲੇ ਨੂੰ ਦਵਾ ਲੈਣਗੀਆਂ ਇਹ।
ਮੈਂ ਤਾਂ ਕੀ ਲੈਣਾ ਬੋਲ ਕੇ, ਇਹਨਾਂ ਨੇ ਤਾਂ ਉਦੋਂ ਮੂੰਹ ਚੱਕ ਰੱਖਿਆ ਗਾ ਮਾਵਾਂ ਧੀਆਂ ਨੇ।
ਚੱਲ ਕੋਈ ਨਾ, ਚੱਕ ਲੈਣ ਦੇ, ਕਿੰਨਾ ਕੁ ਚੱਕਦੇ ਆ।
ਤੂੰ ਫਿਰ ਹੁਣੀ ਜਾਨਾ ਗਾ?
ਮੈਂ ਤਾਂ ਹੁਣੇ ਜਾਣਾ, ਫਿਰ ਹੁਣੇ ਜਾਣਾ ਪਊ ਮੈਨੂੰ।
ਚੱਲ ਫਿਰ ਤੂੰ ਟਾਈਮ ਨਾਲ ਵਗ ਜਾ, ਠੰਡ ਦਾ ਮੌਸਮ ਆ।
ਠੀਕ ਹੈ,
ਮੈਨੂੰ ਜਾ ਕੇ ਫੋਨ ਕਰਕੇ ਦੱਸ ਦੀ।
ਠੀਕ ਹੈ।
ਪਤਾ ਨੀ ਕੀ ਕੀ ਸੁੱਖਾਂ ਸੁੱਖਦੀਆਂ ਨੇ, ਮੇਰੀ ਤਾਂ ਮਾਂ ਦੇ ਵੀ ਸੱਟ ਵੱਜੀ।
ਨਾ ਐ ਬੈਠੀ ਹੈਗੀ, ਮਾੜੀ ਮੋਟੀ ਸੰਗ ਸ਼ਰਮ ਹੈਗੀ ਕਿ ਹੈ ਨਹੀਂ ਤੁਹਾਨੂੰ?
ਕਿਉਂ, ਕੀ ਹੋ ਗਿਆ?
ਕੀ ਹੋ ਗਿਆ? ਮੇਰੇ ਪੁੱਤ ਦੇ ਸਾਰਾ ਦਿਨ ਕੰਨ ਭਰਦੀ ਰਹਿਨੀ ਹੈਗੀ।
ਮੈਂ ਕੀ ਕੰਨ ਭਰਦੇ ਤੇਰੇ ਪੁੱਤ ਦੇ? ਮੰਮੀ ਸਾਰਾ ਦਿਨ ਪੁੱਠਾ ਬੋਲਦੀ ਆ।
ਆਹੋ, ਮੈਂ ਤਾਂ ਆਪੇ ਪੁੱਠਾ ਬੋਲਦੀ ਆ, ਜੇ ਸਿੱਧੀ ਗੱਲ ਕਹਿ ਦੇ ਉਹ ਵੀ ਪੁੱਠੀ ਲੱਗਦੀ ਐ।
ਮੈਂ ਤਾਂ ਤੈਨੂੰ ਕਹਿੰਦੀ ਨੀ, ਪਤਾ ਨੀ ਕੀ ਸੁੱਖਾਂ ਸੁੱਖਦੀਆਂ, ਮੇਰੀ ਤਾਂ ਮਾਂ ਦੇ ਵੀ ਸੱਟ ਵੱਜੀ।
ਆਹੋ, ਜਿਹਦੇ ਦਿਲ 'ਚ ਪਾਪ ਹੁੰਦਾ ਐਂ ਹੁੰਦਾ ਹੁੰਦਾ ਫਿਰ।
ਅੱਛਾ, ਸਾਡੇ ਪਾਪ ਹੈ, ਤੁਹਾਡੇ ਤਾਂ ਜਮਾ ਜਮੀ ਨਹੀਂ ਹੈਗਾ ਪਾਪ।
ਹਾਂ, ਸਾਡੇ ਦਿਲ 'ਚ ਕੀ ਪਾਪ ਹੈ? ਸਾਡਾ ਮਾੜਾ ਚੰਗਾ ਤੈਂ ਕੀ ਦੇਖ ਲਿਆ?
ਤੇ ਤੂੰ ਸਾਡਾ ਕੀ ਦੇਖ ਲਿਆ, ਜਿਹੜਾ ਉੱਥੇ ਬੈਠੀ ਮੇਰੀ ਮਾਂ ਨੂੰ ਵੀ ਗਾਲਾਂ ਦੇਣ ਲੱਗ ਜਾਂਦੀ ਆ?
ਹਾਂ, ਦੇਣ ਲੱਗ ਜਾਂਦੀ ਹੈ। ਆ ਤੀਜੇ ਕੁ ਦਿਨ ਭਰਾ ਨਾ ਚੱਕ ਕੇ ਬੈਗ ਜਾ ਇੱਥੇ ਆ ਵੜੂਗਾ।
ਮੇਰਾ ਘਰ ਆ ਨਾ, ਤਾਂ ਮੇਰਾ ਭਰਾ ਤਾਂ ਹੀ ਆਊਗਾ ਫਿਰ।
ਤੂੰ ਘਰ ਦੀ ਮਾਲਕਣ ਕਦੋਂ ਤੋਂ ਹੋ ਗਈ?
ਤੇ ਤੂੰ ਕਦੋਂ ਕੋ ਮਾਲਕਣ ਤਾਂ ਤੂੰ ਵੀ ਨਹੀਂ ਹੈਗੀ ਫਿਰ।
ਨੀ ਮੈਂ ਤਾਂ ਘਰ ਬੰਨਿਆ ਐ, ਹਜੇ ਤਾਂ ਤੇਰੇ ਵਿਆਹ ਦਾ ਕਰਜ਼ਾ ਹੀ ਨਹੀਂ ਉਤਰਿਆ ਨਪੁੱਤੀਏ।
ਸੱਸ ਬਣ ਕੇ ਤਾਂ ਸਾਰੀ ਕਹਿੰਦੀਆਂ ਨੇ ਮੈਂ ਤਾਂ ਘਰ ਬੰਨਿਆ, ਤੂੰ ਵੀ ਇੱਕ ਦਿਨ ਇਸ ਘਰ 'ਚ ਬਹੂ ਬਣ ਕੇ ਆਈ ਸੀ, ਤੇਰੀ ਵੀ ਸੱਸ ਸੀ, ਉਹ ਵੇਲੇ ਭੁੱਲਣਾ।
ਹਾਂ, ਭੁੱਲਦੀ ਨਹੀਂ ਮੈਂ, ਜਿਵੇਂ ਮੈਂ ਘਰ ਬੰਨਿਆ ਨਾ ਉਵੇਂ ਬੰਨ ਕੇ ਦਿਖਾ।
ਤੂੰ ਮੁਖਤਿਆਰ ਨੂੰ ਤਾਂ ਬਣੀ ਬੈਠੀ ਆ, ਚਾਬੀਆਂ ਤੇ ਤੇਰੇ ਹੱਥ 'ਚ ਆ, ਫੜਾ, ਮੈਂ ਤੈਨੂੰ ਵਧੀਆ ਕਬੀਲਦਾਰੀ ਚਲਾ ਕੇ ਦਿਖਾਉਂਗੀ।
ਆ ਚਲਾ ਕੇ ਦਿਖਾਵੇਂ, ਕੱਲ ਦੀ ਭੂਤਨੀ ਸੀਵਾਂ ਚੱਦ ਚਲਾਊਗੀ ਕਬੀਲਦਾਰੀਆਂ ਇਹ।
ਤੂੰ ਹੁਣ ਇੱਥੇ ਮੇਰੇ ਨਾਲ ਲੜਨਾ ਹੀ ਆ, ਕੰਮ ਦੱਸ ਇੱਥੇ ਕਰਨ ਕੀ ਆਈ ਆ?
ਮੈਂ ਤਾਂ ਹੀ ਕਹਿਣਾ ਆਈ ਆ ਵੀ ਮੇਰੇ ਪੁੱਤ ਦੇ ਕੰਨ ਨਾ ਭਰਿਆ ਕਰ।
ਜਿਵੇਂ ਇਹ ਤੁਸੀਂ ਕਰਤੂਤਾਂ ਕਰਦੇ ਹੋ, ਮੈਂ ਤਾਂ ਦੱਸੂਗੀ, ਮੈਂ ਤਾਂ ਸੱਚ ਦੱਸਦੀ ਆ। ਮੈਂ ਕਿਹਾ ਕੀ ਆ ਉਹਨੂੰ?
ਕੀ ਕਿਹਾ ਨਾਲੇ ਹੋਰ?
ਤੁਸੀਂ ਤਾਂ ਪਰਦੇ ਪਾਉਣੀ ਹੋ, ਫਿਰ ਮੈਂ ਤਾਂ ਪਰਦੇ ਖੋਲੂੰਗੀ ਹੀ ਤੁਹਾਡੇ।
ਆਹੋ, ਪੜਦੇ ਖੋਲ, ਜਮਾ ਸਰਿਆਮ ਕਰ ਪੜਦੇ।
ਸ਼ਰਮ ਨਹੀਂ ਮੰਨਦੇ, ਬੋਲਣ ਲੱਗੀ।
ਤੈਨੂੰ ਕੀ ਲੋੜ ਆ ਮਾੜਾ ਮੋਟਾ ਘਰ ਬਚਾਉਣ ਦੀ?
ਕਿਉਂ ਮੈਂ ਸਿੱਟੀ ਜਾਂਦੀ ਆ ਘਰ ਨੂੰ ਬਚਾਉਣ ਵਾਸਤੇ ਅੱਗ ਲਾ ਰੱਖੀ ਆ।
ਹਾਂ, ਸਿੱਟਣ ਵਾਲਾ ਕੰਮ ਹੀ ਆ, ਤੀਜੇ ਕੁ ਦਿਨ ਭਾਈ ਆਉਂਦਾ ਚੱਕ ਕੇ ਝੋਲਾ ਜਿਹਾ, ਪਤਾ ਨੀ ਕੀ ਕੁਛ ਪਾ ਕੇ ਦਿੰਨੀ ਆ ਉਹਨੂੰ।
ਕੈਮ ਕੈਮਰੇ ਲਵਾ ਲਾ, ਉਹ ਚੈਕਿੰਗ ਕਰ ਲਿਆ ਕਰ ਵੀ ਮੇਰੇ ਭਰਾ ਕੀ ਲੈ ਕੇ ਗਿਆ।
ਖਾਲੀ ਆਉਂਦਾ ਉਹਦਾ ਭਰਿਆ ਜਾਂਦਾ ਝੋਲਾ।
ਤੇਰੇ ਵਰਗੀ ਨਹੀਂ ਵੀ ਜਿਵੇਂ ਤੂੰ ਚੋਰੀਆਂ ਚੋਰੀਆਂ ਤੇਰੀ ਧੀ ਦਾ ਘਰ ਭਰਦੀ ਸੀ, ਨਾਲੇ ਫੇਰ ਵੀ ਬਸੀ ਨਹੀਂ ਉਹ ਉੱਥੇ।
ਧੀ ਤਾਂ ਮੇਰੀ ਉਸੇ ਘਰ 'ਚ ਬਸੂਗੀ, ਪਰ ਤੁਹਾਡੇ ਵਰਗੀਆਂ ਕਲਯੁਗ ਨਾ ਆ ਜਾਣ ਨਾ ਜਦੋਂ, ਉਦੋਂ ਕੰਮ ਖਰਾਬ ਹੁੰਦਾ ਹੈ। ਨਾਲੇ ਰਹੀ ਗੱਲ ਕੈਮਰਿਆਂ ਦੀ, ਕੈਮਰੇ ਵੀ ਲਵਾਉਂ ਇੱਥੇ, ਤੂੰ ਦੇਖਦੀ ਜਾਈਂ ਤੂੰ।
ਬਸਣ ਤਾਂ ਤੂੰ ਆਪ ਨਹੀਂ ਦਿੰਦੀ। ਲਵਾ ਲਈ, ਤੇਰੇ ਤੇਰੀ ਵੀ ਪੋਲ ਖੁੱਲਿਆ ਕਰੂਗੀ, ਲਵਾ ਲਾ, ਮੈਂ ਤਾਂ ਆਪ ਕਹਿਣੀ ਆ।
ਹਾਂ,
ਮੈਂ ਕਿਹੜਾ ਮੇਰੇ ਭਰਾ ਨੂੰ ਕੁਛ ਦੇਣਾਗਾ, ਦਿੰਨੀ ਤੇ ਤੂੰ ਆ ਬੈਗ ਭਰ ਭਰ ਕੇ।
ਲਵਾ ਲਾ ਨਾਲੇ ਹੋਰ। ਮੈਂ ਤਾਂ ਧੀ ਨੂੰ ਸਾਰੀ ਉਮਰ ਦਊਂਗੀ ਐਂ ਬੈਗ ਭਰ ਭਰ ਕੇ, ਤੂੰ ਕੌਣ ਆ ਮੈਨੂੰ ਰੋਕਣ ਵਾਲੀ?
ਫਿਰ ਲੁਟਾ ਦੇ ਆਪਦੇ ਪੁੱਤ ਦਾ ਘਰ, ਮੈਨੂੰ ਕੋ ਕਹਿਣੀ ਆ? ਉਹ ਤਾਂ ਕਮਾਈਆਂ ਕਰਦਾ ਫਿਰਦਾ।
ਜਦੋਂ ਮੇਰਾ ਪੁੱਤ ਜਦੋਂ ਮੇਰਾ ਪੁੱਤ ਦਾ ਘਰ ਹੋ ਗਿਆ ਨਾ, ਨਾ ਦਊਂਗੀ। ਹੈ ਤਾਂ ਮੈਂ ਬੈਠੀ ਆ ਇੱਥੇ, ਜਿੱਦੇ ਮੈਂ ਅੱਖਾਂ ਮੀਚ ਕੇ ਜਮਾ ਨਾ ਦਿਓ ਮੇਰੀ ਧੀ ਨੂੰ ਕੁਛ।
ਨਾ ਬੈਠਣ ਨੂੰ ਤੂੰ ਖੇਤ 'ਚ ਜਾ ਕੇ ਝੋਨੇ ਨੂੰ ਪਾਣੀ ਲਾ ਕੇ ਆਉਣੀ ਕਿ ਕਣਕ ਵੱਢਦੀ ਉੱਥੇ ਕਰਦੀ ਕੀ ਆ ਤੂੰ? ਸਾਰਾ ਦਿਨ ਰਜਾਈ 'ਚ ਬੈਠੀ ਹੁੰਦੀ ਆ ਜਾਂ ਬੋਲਦੀ ਆ?
ਅੱਛਾ, ਜ਼ਮੀਨ ਤਾਂ ਮੇਰੇ ਨਾਂ ਹੀ ਆ ਹਜੇ, ਇਹਦਾ ਮਤਲਬ ਇਹ ਨਹੀਂ ਜੇ ਤੇਰਾ ਖਸਮ ਪਾਣੀ ਲਾਉਂਦਾ ਉਹਨੂੰ ਜ਼ਮੀਨ ਥੋਡੀ ਹੋ ਗਈ। ਹਜੇ ਮੇਰੇ ਨਾਂ ਆ, ਚਾਥੋਂ ਨੂੰ ਵੇਚ ਸਕਦੀ ਆਂਗੀ, ਠੂਠਾ ਫੜਾ ਦੂੰ ਨਾ ਫੜਾ ਦੂੰ ਠੂਠਾ।
ਫਿਰ ਤੇਰੇ ਨਾਲ ਫਿਰ ਤੂੰ ਇੱਕ ਨੂੰ ਕਰਕੇ ਲੈ ਜਾਊਗੀ। ਕਰਦੀ ਤੀ ਲੱਛਣ, ਸਾਰਾ ਦਿਨ ਬੋਲੀ ਜਾਊ।
ਬੋਲਦੀ ਆ ਜਿਆਦੇ।
ਬੇਬੇ, ਆ ਮੋਟਰ ਜੀ ਅੱਜ ਐ ਜੇ ਕਿਉਂ ਕਰੀ ਜਾਂਦੀ ਐ?
ਮੈਨੂੰ ਵੀ ਮਾੜਾ ਮੋਟਾ ਗਰੀਸ ਗਰੂਸ ਦਵਾਉਣ ਵਾਲਾ, ਟੂਟੀ ਆ ਗਈ ਤਾਂ।
ਰੋਸ ਕਰਾਉਣ ਵਾਲੀ ਐ। ਮੈਨੂੰ ਲੱਗਦਾ ਜਿੱਦਾਂ ਦਾ ਮੈਂ ਗਿਆਗਾ ਸਾਰੇ ਘਰ ਖੇਰੂ ਖੇਰੂ ਹੋ ਗਿਆ।
ਤੇ ਖੇਰੂ ਤਾਂ ਹੋਣਾ ਸੀ, ਜਦੋਂ ਮੈਥੋਂ ਇੰਨਾ ਧੰਦਾ ਹੁੰਦਾ ਹੀ ਨਹੀਂ, ਮੈਂ ਦੱਸ ਕੀ ਕਰਾਂ?
ਹੋਰ ਧੰਦਾ ਤੂੰ ਨਾ ਕਰ, ਕਰਦਾ ਨੀ।
ਫੇਰ ਅਗਲਾ ਕਹਿ ਦੂਗਾ ਵੀ ਘਰੇ ਕੂੜਾ ਦੇਖ ਲੈ ਏਡਾ ਏਡਾ ਚੜਿਆ ਪਿਆ।
ਲੈ ਊਂ ਕਿਹੜਾ ਝੰਡੇ ਝੂਲਦੇ ਆਪਣੇ।
ਤੈਨੂੰ ਕਹਿ ਤਾ ਉਹਨਾਂ ਨੇ ਵੀ ਵਗ ਜਾ।
ਮੈਂ ਤਾਂ ਭੈਣ ਨੂੰ ਦੱਸਿਆ ਸੀਗਾ, ਮੈਂ ਭੈਣ ਨੂੰ ਦੱਸਿਆ, ਮੈਂ ਕਿਹਾ ਵੀ
ਉਹਨੂੰ ਕਹਣਾ ਵੀ ਜਵਾਕੜੀ ਸੋਚ ਕਰਦੀ ਫਿਰ।
ਫਿਰ ਦੱਸਣਾ ਤਾਂ ਹੈਗਾ ਹੀ ਸੀਗਾ।
ਉਹੀ ਗੱਲ ਆ, ਪਹਿਲਾਂ ਤਾਂ ਉਹ ਨੀ ਕੁੜੀ ਦੇ ਪੱਬ ਲੱਗਣ ਦਿੰਦੀਆਂ।
ਉਹ ਕੁੜੀ ਦੇ ਪਾਬੋ ਉਹਦੀ ਟੈਨਸ਼ਨ ਨਾ ਲੈ, ਮੈਂ ਤੇ ਨਾ ਭੈਣ ਅਸੀਂ ਦੋਵੇਂ ਨਹੀਂ ਆਉਣ ਦਿੰਦੇ ਉਹਨਾਂ ਨੂੰ ਕਿਸੇ ਨੂੰ। ਇਹ ਤਾਂ ਹਜੇ ਤੂੰ ਬਾਗੀ ਨਾ, ਫਿਰ ਤਾਂ ਪੜਾਕੇ ਹੀ ਪੈ ਜਾਣਗੇ ਉਹਨਾਂ ਦੇ ਤਾਂ।
ਮੈਂ ਮੈਂ ਤਾਂ ਪਤਾ ਨੀ ਕਿਹੜੀ ਮਰਜ਼ੀ ਗੱਲ ਚੁੱਪ ਕਰ ਜਾਨੀ ਆ। ਮੈਂ ਤਾਂ ਐ ਕਹਿੰਦੀ ਆ ਵੀ ਜੇ ਮੈਂ ਜਿੰਨਾ ਚਿਰ ਬਾਅਦ ਚੁੱਪ ਆ ਤਾਂ ਚੁੱਪ ਆ, ਮੈਂ ਗੁੱਤ ਵੱਟ ਦੂੰਗੀ ਦੋਨੇ ਮਾਵਾਂ ਧੀਆਂ ਦੀ, ਜਿਹੜੇ ਮੇਰੀ ਧੀ ਨੂੰ ਉਹੀ ਗੱਲ ਪੱਬ ਹੀ ਲੱਗਣਾ, ਮੇਰੀ ਧੀ ਧੰਦਾ ਕਰਦੀ ਹੈ ਦੇਸ਼ ਦਾ।
ਉਹ ਬੇਬੇ, ਜਿਹੜੀ ਉਹ ਕੱਲੀ ਬੁੜੀ ਜੀ ਉਹਨਾਂ ਦੀ ਹਨਾ, ਉਹਨੂੰ ਤਾਂ ਮੂਹਰੇ ਲਾ ਲਈਏ, ਪਰ ਜਿਹੜੀ ਭੈਣ ਦੀ ਨਣਦ ਆ ਨਾ, ਉਹ ਵਾਲੀ ਤੇਜ਼ ਹੈਗੀ, ਉਹ ਨੀ ਹਿਸਾਬ ਤੇ ਆਉਂਦੀ।
ਹੂੰ। ਵੀ ਉਹਦੀ ਵੀ ਆਜੂ ਅਕਲ ਟਿਕਾਣੇ, ਜੇ ਉਹਨੂੰ ਚੰਗੀ ਮੱਤ ਹੁੰਦੀ ਨਾ, ਉਹ ਇੱਥੇ ਆ ਕੇ ਕਾਹਨੂੰ ਬਹਿੰਦੀ, ਕਾਹਨੂੰ ਬਹਿੰਦੀ?
ਉਹੀ ਤਾਂ ਗੱਲ ਹੈ, ਉਹ ਤਾਂ ਆਪਦਾ ਸਹੁਰਾ ਪਿੰਡ ਛੱਡ ਕੇ ਉਹਨਾਂ ਦਾ ਕਲੇਸ਼ ਕਰਕੇ ਬ- ਆ ਕੇ ਬੈਠ ਗਈ ਇੱਥੇ।
ਹਾਂ, ਸ਼ਰਮ ਨਹੀਂ ਆਉਂਦੀ ਫਿਰ ਅਜੇ ਉਹਨੂੰ ਬੋਲਦੀ ਨੂੰ।
ਟਿਕ ਕੇ ਬੈਠਣ ਵਾਲੀ ਉਹ ਵੀ ਨਹੀਂ ਹੈਗੀ।
ਹੂੰ। ਉਹਨੂੰ ਪਤਾ ਵੀ ਕਰਿਆ ਕਰਾਇਆ ਮੇਰੀ ਧੀ ਅਹ, ਬੈਠੀਆਂ ਦੇ ਮੂੰਹ ਚ ਪਾਉਂਦੀ ਆ, ਉਹਨਾਂ ਨੂੰ ਕੋਈ ਕੋਈ ਸ਼ਰਮ ਆਏਗੀ?
ਉਹ ਬੇਬੇ,
ਜੇ ਮੈਂ ਵਾਗੀ ਨਾ ਫਿਰ ਮੈਨੂੰ ਨੀ ਉਹ ਗੱਲ, ਮੈਂ ਉਹਨਾਂ ਨੂੰ ਬਖਸ਼ਦੀ ਨਹੀਂ ਹੈਗੀ।
ਨਾ ਨਾ ਬੇਬੇ, ਤੂੰ ਹਜੇ ਕੀ ਕਰਨਾ ਗਾ ਜਾ ਕੇ, ਕੋਈ ਨਾ ਜਦੋਂ ਤੇਰੀ ਲੋੜ ਹੋਈ ਨਾ ਉਦੋਂ ਲੈ ਕੇ ਜਾ। ਮੈਂ ਭੈਣ ਨੂੰ ਦੱਸਤਾ ਸੀ, ਮੈਂ ਕਿਹਾ ਬੇਬੇ ਨੇ ਭੇਜਿਆ ਮੈਨੂੰ।
ਮੈਂ ਪਤਾ ਨਹੀਂ ਕਿਹੜੀ ਗੱਲਾਂ ਦੀ ਚੁ- ਅਮ, ਅਹ, ਚੁੱਪ ਹੈਗੀ। ਮੈਂ ਕਹੀ ਨਹੀਂ ਵੀ ਚੱਲ ਕੋਈ ਨਾ, ਮੇਰੀ ਧੀ ਦੇ ਪੈਰ ਲੱਗ ਜਾਣਗੇ।
ਬੇਬੇ,
ਜਾਂ ਤੂੰ ਐਂ ਕਰ।
ਧਾਰ ਚੋਲੀ ਸੀਗੀ?
ਕਿੱਥੋਂ ਧਾਰ ਚੋਲੀ, ਹੁਣ ਧਾਰ ਦਾ ਟਾਈਮ ਹੀ ਹੈ।
ਮੈਂ ਤਾਂ ਕਹਿੰਦਾ ਐਂ ਕਰ।
ਹਾਂ।
ਚਾਬੀ ਘਰ ਦੀ ਇਹਨਾਂ ਨੂੰ ਅੱਜ ਸੀਗਾ ਨੂੰ ਫੜਾ ਜਾਂਗੇ, ਤੈਨੂੰ ਮੈਂ ਮਾਸੀ ਕੋਲੇ ਛੱਡਿਆ ਆਉਂਦਾ ਥੋੜੇ ਦਿਨ।
ਬੇ ਪੁੱਤ, ਜਿਹੜੇ ਪਸ਼ੂ ਬੰਨੇ ਨੇ ਇਹਨਾਂ ਦਾ ਕੀ ਬਣੂ?
ਉਹ ਕੋਈ ਗੱਲ ਨਹੀਂ, ਇਹ ਧਾਰ ਧੂਰ ਚੋਲਿਆ ਕਰਨਗੇ, ਆਪੇ ਪਾ ਲਿਆ ਕਰਨਗੇ ਪੱਠੇ।
ਘਰ ਦਾ ਸੁਣਨੇ ਦਾ ਕੁਛ ਨਹੀਂ ਬਣਨਾ।
ਕੁਛ ਨਹੀਂ, ਕੋਈ ਗੱਲ ਨਹੀਂ, ਇਹ ਵੀ ਆਪਦੀ ਨੇ, ਕਿਹੜਾ ਬਗਾਨੇ ਨੇਗੇ।
ਜਾਂ ਫਿਰ ਪਸ਼ੂ ਖੋਲ ਕੇ ਇਹਨਾਂ ਦੇ ਘਰੇ ਬੰਨਿਆ ਆਉਣੇ ਆ।
ਹੋਰ ਘਰੇ ਬੰਨਣ ਦੀ ਕੀ ਲੋੜ ਆ ਬੇਬੇ, ਇੱਥੇ ਹੀ ਬੰਨ ਦਿੰਦੇ ਆਪਾਂ, ਕੋਈ ਨਾ। ਚਾਬੀ ਇਹਨਾਂ ਨੂੰ ਫੜਾ ਦਾਂਗੇ ਤੇ ਇੱਥੇ ਤੇਥੋਂ ਹਿਸਾਬ ਚ ਨਹੀਂ ਆਉਣਾ ਕੱਲੀ ਤਾਂ, ਤੇ ਵੱਧ ਸੱਟ ਖਾ ਲੇਗੀ।
ਤੇ ਤੂੰ ਹੁਣ ਚਾਰ ਦਿਨ ਰਹੀ ਜਾ।
ਹੂੰ, ਕਿੱਥੇ ਬੇਬੇ, ਜੇ ਮੈਂ ਚਾਰ ਦਿਨ ਰਹਿ ਗਿਆ ਨਾ, ਆਪਣੀ ਕੁੜੀ ਨੂੰ ਘਰੋਂ ਬਾਹਰ ਕੱਢ ਦੇਣਗੀਆਂ ਉਹ।
ਤਾਂ ਫਿਰ ਤੂੰ ਕਿਹੜਾ ਤਾਂ ਦੁਬਾਰੇ ਜਾ, ਮੈਂ ਤੇਰੀ ਮਾਸੀ ਕੋਲ ਲੈ ਆਊਂ ਪੰਜ ਸੱਤ ਦਿਨ।
ਐਂ ਕਰ, ਤੂੰ ਮੈਨੂੰ ਕੰਮ ਦੱਸ ਸਾਰੇ ਤੇ ਮੈਂ ਸਾਰੇ ਕੰਮ ਨਿਬੇੜ ਕੇ ਇਹਨਾਂ ਨੂੰ ਆਪਾਂ ਚਾਬੀ ਫੜਾ ਕੇ ਤੈਨੂੰ ਮਾਸੀ ਕੋਲੇ ਤਾਰ ਆਉਣਾ।
ਹਾਂ। ਚੱਲ ਫਿਰ ਐਂ ਕਰ, ਧਾਰ ਚੋਲਾ।
ਫਿਰ ਮੈਂ ਤੜਕੇ ਉਧਰ ਨੂੰ ਲੰਘ ਜੂ।
ਚੋ ਕੇ ਤੇ ਡੇਅਰੀ 'ਚ ਪਾਇਆ ਜਿਹੜਾ ਪਾਉਣਾ ਦੁੱਧ।
ਮੈਂ ਕਰ ਲੈਂਦੇ ਹਾਂ।
ਚੋਲਾ ਉਹਨੂੰ।
ਤੇ ਤੇਰੇ ਵਾਸਤੇ ਰੋਟੀ ਰੂਟੀ ਦਾ ਪਕਾਵਾਂ?
ਰੋਟੀ ਤਾਂ ਮੈਂ ਤਾਂ ਦੁਪਹਿਰੇ ਜੇ ਹਰ ਕੇ ਹੋ, ਜਦੋਂ ਮੈਥੋਂ ਰੋਟੀ ਪੱਕੀ ਨਹੀਂ, ਮੈਂ ਤਾਂ ਚੌਲ ਬਣਾ ਲਏ।
ਅੱਛਾ।
ਉਹ ਬਣੇ ਪਏ ਨੇ ਚੌਲ, ਖਾਣੇ ਆ ਤੂੰ ਵੀ ਖਾ ਲੈ।
ਨਾ ਨਾ, ਮੈਂ ਤਾਂ ਉੱਥੇ ਭੈਣ ਨੇ ਖੋਆ ਜਿਹਾ ਖਵਾਤਾ ਸੀ ਚਾਹ ਨਾਲ, ਉਹੀ ਤੰਗ ਕਰੀ ਜਾਂਦਾ ਵਾ।
ਜਾਂ ਫਿਰ ਦੇਖ ਲੈ ਉਹਨਾਂ ਨੂੰ ਪਾ ਦੇ ਨੀਰਾ ਨੂੰ।
ਬੇਬੇ, ਮੈਨੂੰ ਤਾਂ ਨਾ ਟੈਨਸ਼ਨ ਹੋ ਗਈ ਜਦੋਂ ਐ ਪਤਾ ਲੱਗਿਆ ਵੀ ਤੇਰੇ ਸੱਟ ਵੱਜੀ। ਬਾਬਾ ਬੋਲਿਆ।
ਜਾਂ ਐਂ ਕਰ, ਪਾ ਦੇ ਨੀਰਾ ਨੂਰਾ ਹੋਰ ਤੇ ਉਹਨਾਂ ਨੂੰ ਬੰਨ ਦੇ ਅੰਦਰ ਘਰ ਚੋ ਕੇ। ਡੇਅਰੀ 'ਚ ਪਾਇਆ ਜਿਹੜਾ ਘੁੱਟ ਪਾਉਣਾ, ਚੰਗਾ।
ਕੋਈ ਗੱਲ ਨਹੀਂ।
ਆਹੋ, ਚਾਹ ਜੋਕਰਾ ਰੱਖ ਨੀ ਘੁੱਟ। ਲੈ, ਇਹ ਐ ਨੀ ਲੋਟ ਆਉਂਦੀਆਂ। ਮੈਂ ਕਹਿੰਦੀ ਪਤਾ ਨੀ ਮੈਂ ਕਿਵੇਂ ਸੋਚ ਲੈਂਦੀ ਆ ਵੀ ਚੱਲ ਕੋਈ ਨਾ ਉਹਦੇ ਧੀ ਦੇ ਮੂੰਹ ਨੂੰ। ਪਰ ਜੇ ਮੈਂ ਵਾਗੀ ਨਾ, ਮੈਂ ਜਲੂਸ ਕੱਢ ਦੂੰ ਉਹਨਾਂ ਦਾ। ਇਹ ਨਾ ਮੈਨੂੰ ਸਮਝਣ ਵੀ ਖਾਨੀ ਉਹਦਾ ਭਰਾ ਨਰਮ ਆ ਤੇ ਖਾਨੀ ਵੀ ਮਾਂ ਵੀ ਨਰਮ ਸੁਣੀ ਜਾਂਦੀ ਆ। ਸਾ ਜਿੰਨੀਆਂ ਵੀ ਗੱਲਾਂ ਮੇਰੇ ਜੀ ਨਾਲ ਆਉਂਦੀਆਂ, ਸਾਰੀਆਂ ਮੇਰੇ ਕੋਲੇ ਆਉਂਦੀਆਂ ਨੇ। ਪਰ ਮੈਂ ਖਾਨੀ ਕਿਹੜੀ ਗੱਲ ਦੀ ਵਾਰੀ ਨਰਵਾਈ ਸੋਚੀ ਜਾਂਦੀ ਆ ਵੀ ਚੱਲ ਚੱਲ ਕੋਈ ਨਾ, ਉਹ ਜਾਣੇ ਉਹ ਜਾਣੇ ਨਾ, ਟਾਈਮ ਪਾਸ ਹੋ ਜੂ। ਮੈਨੂੰ ਵਗ ਆਂਦੇ ਕੋਈ ਨਾ। ਮੈਂ ਤਾਂ ਇਹ ਸੋਚ ਲੈਂਦੀ ਆ ਵੀ ਚੱਲ ਕੋਈ ਨਾ।
ਲੈ, ਆ ਬੈਠੀ ਐ ਮੇਰੀ ਧੀ ਤਾਂ। ਪੁੱਤ, ਸੌਲ ਲੈ ਲਿਆ ਕਰ, ਠੰਡ ਪਈ ਜਾਂਦੀ ਐ, ਸਾਰਾ ਦਿਨ ਫੋਨ ਚਲਾਈ ਜਾਂਦੀ ਐ ਨਾਲੇ।
ਕੋਟੀ ਪਾ ਰੱਖੀ ਆ ਮੰਮੀ, ਕਿੱਧਰੇ ਨੇ?
ਆਹ ਕੋਟੀ ਬੜਾ ਰੋਕਦੀ ਐ ਠੰਡ ਤੇਰੀ।
ਤੁਹਾਨੂੰ ਹੀ ਲੱਗਦੀ ਆ ਠੰਡ, ਮੈਨੂੰ ਤਾਂ ਨਹੀਂ ਲੱਗਦੀ।
ਆਹੋ, ਮੇਰੇ ਤਾਂ ਭਾਈ ਠੰਡ ਮੈਨੂੰ ਤਾਂ ਆਪੇ ਲੱਗਣੀ ਆ, ਚਾਰ ਸਪੇਰੋਂ ਗਾਲਾਂ ਪੈਂਦੀਆਂ ਜਦੋਂ।
ਹੁਣ ਤੈਨੂੰ ਕਿਹਨੇ ਦੇਤੀਆਂ ਗਾਲਾਂ?
ਇੱਕੋ ਹੀ ਐ ਤੇਰਾ ਭਰਾ, ਤੇਰੀ ਭਰਜਾਈ ਦੀ ਪਾਣ ਤੇ ਚੜਿਆ ਹੋਇਆ ਹੈਗਾ।
ਕਿਉਂ? ਅੱਛਾ, ਲਾਤੀਆਂ ਹੁਣ ਉਂਗਲਾਂ ਹਨਾ।
ਹੂੰ, ਲਾਤੀਆਂ ਐ ਭੰਨਿਆ ਥੁਣ ਥੁਣ ਕੇ ਭਰਿਆ ਹੋਇਆ ਹੈਗਾ ਜਮਾ।
ਮੈਨੂੰ ਤਾਂ ਵੀਰੇ ਦੀ ਸਮਝ ਨਹੀਂ ਆਉਂਦੀ, ਇਹ ਭਾਬੀ ਪਿੱਛੇ ਨਾ ਲੱਗਿਆ ਕਾਹਤੋਂ ਫਿਰਦਾ ਗਾ?
ਕੀ ਪਤਾ ਆ, ਕਹਿੰਦਾ ਤੂੰ ਕੁੜੀ ਨੂੰ ਇੱਥੇ ਬਹਾਈ ਬੈਠੀ ਆਂ, ਤੂੰ ਘਰ ਪੱਟੇਂਗੇ ਕਿ ਆਪਦੀ ਧੀ ਦਾ।
ਨਹੀਂ ਫਿਰ ਉਹਨੂੰ ਵੀ ਕਹਿਣਾ ਸੀ ਵੀ ਤੇਰੀ ਬਹੂ ਵੀ ਤਾਂ ਬਿਠਾਈ ਬੈਠੀ ਆ ਆਪਦੇ ਭਾਈ ਨੂੰ।
ਉਹ ਨੀ ਨਾ ਦਿੰਦਾ, ਉਹ ਤਾਂ ਕੰਮ ਕਰਾਉਂਦਾ। ਹੁਣ ਜੇ ਇਹਨਾਂ ਦੇ ਮੂਹਰੇ ਸਾਰਾ ਦਿਨ ਤੂੰ ਕੰਮ ਕਰੇ, ਕਾਹਨੂੰ ਕਹਿਣ?
ਜੇ ਇਹਨਾਂ ਦਾ ਬਸ ਚੱਲੇ ਨਾ, ਮੈਨੂੰ ਤਾਂ ਧੱਕੇ ਮਾਰ ਕੇ ਕੱਢ ਦੇਣ ਘਰੋਂ।
ਹਾਂ, ਉਹ ਤਾਂ ਹੁਣ ਕੰਮ ਕਰਾਉਂਦਾ ਤਾਂ ਨਹੀਂ ਕਹਿੰਦੇ ਉਹਨੂੰ ਤਾਂ। ਉਹਨੂੰ ਤਾਂ ਕਿ ਦੋ ਦਿਨ ਆ ਗਿਆ ਵਧੀਆ ਮੇਰਾ ਕੰਮ ਕਰਵਾਤਾ, ਦਿਹਾੜੀਆਂ ਬਚੀਆਂ ਐ ਬਚੀਆਂ ਹੈ।
ਹੂੰ,
ਇੱਥੇ ਤੂੰ ਗੋਲਪਣਾ ਕਰੀ ਚੱਲ, ਇਹਨਾਂ ਤੈਨੂੰ ਵਧੀਆ ਕਹਿਣ ਲੱਗ ਜਾਣਗੇ। ਜਮਾ ਨੀ ਕਰਨਾ, ਡੱਕਾ ਨੀ ਤੋੜਨਾ।
ਗੱਲ ਤਾਂ ਇਹੀ ਰੜਕਦੀ ਆ ਭਾਬੀ ਨੂੰ ਤਾਂ ਐ ਆ ਵੀ ਮੇਰੇ ਨਾਲ ਪੋਚੇ ਲਵਾਇਆ ਕਰੇ।
ਆਹੋ, ਤੜਕੇ ਉੱਠ ਕੇ।
ਠੰਡ ਦਾ ਮਹੀਨਾ, ਮੈਂ ਕਿੱਥੋਂ ਲਵਾਂ?
ਹਾਂ, ਕਿਹਦਾ ਆ ਗਿਆ ਪੁੱਤ ਫੋਨ?
ਪਤਾ ਨਹੀਂ ਮੰਮੀ, ਆ ਗਿਆ ਹੋਣਾ ਕਿਸੇ ਦਾ, ਚੱਲ ਛੱਡ।
ਚੱਲ ਕੋਈ ਨਾ, ਪਿਆ ਰਹਿਣ ਦੇ, ਇਹਨਾਂ ਲਵਾ ਪੋਚੇ।
ਹਾਂ ਤੇ ਮੈਂ ਤਾਂ ਐਂ ਕਹਿੰਦੀ ਸੀ ਵੀ ਕੋਈ ਸੋਚੇ ਤੈਨੇ ਤਰਕੀਬ?
ਸੋਚਣਾ ਕੀ ਆ, ਮੈਨੂੰ ਦਿਮਾਗ ਹੀ ਨਹੀਂ ਲਾਉਣ ਦਿੰਦੇ, ਕਿਤੇ ਕੋਈ ਆ ਗਿਆ, ਕਿਤੇ ਕੋਈ ਆ ਗਿਆ।
ਮੈਨੂੰ ਪਤਾ ਸੀ ਤੇਰੇ ਤਾਂ ਦਿਮਾਗ ਹੈ ਹੀ ਨਹੀਂ, ਤੂੰ ਸੋਚੇਂਗੀ ਕੀ।
ਨੀ ਧੀਏ, ਦਿਮਾਗ ਕਿੱਥੇ ਹੋਵੇ, ਪਹਿਲਾਂ ਤਾਂ ਡੰਗਰਾਂ ਨਾਲ ਡੰਗਰ ਹੋਣਾ ਪੈਂਦਾ, ਫਿਰ ਮਹਾਰਾਣੀ ਪਰੌਂਠੇ ਬਣਾਈ ਜਾਵੇ ਦੇਸੀ ਘਿਓ ਲਾ ਲਾ ਕੇ ਭਰਾ ਖਾਤਰ।
ਹਾਂ, ਭਾਈ ਨੂੰ ਖਵਾਉਂਦੀ ਹੋਣੀ ਆਪਦੇ ਨੂੰ।
ਹਾਂ, ਮਨ ਪੱਕਾ ਆਟਾ ਗੁੰਨੀ ਬੈਠੀ।
ਮੈਨੂੰ ਤਾਂ ਕਦੇ ਉਰੇ ਮੈਨੂੰ ਤਾਂ ਕਦੇ ਸੁੱਕੀ ਰੋਟੀ ਨੀ ਦਿੱਤੀ ਉਹਨੇ ਚੱਕ ਕੇ ਵੀ ਲੈ ਖਾ ਲਾ।
ਕਹਿੰਦੀ ਆ ਕਿ ਤੇਰੀ ਧੀ ਖਾਂਦੇ ਆਲੂ ਵਾਲੇ ਪਰੌਂਠੇ ਲਾ ਲਾ ਕੇ, ਵੀ ਕਿੱਦੇ ਲਾ ਕੇ ਦੇ ਤੈਨੂੰ ਪੁੱਤ ਗਏ ਤਾਂ।
ਅਸੀਂ ਤਾਂ ਹੀ ਖਾਂਦੇ ਆ। ਮੈਂ ਤਾਂ ਮੰਮੀ ਆਪ ਰੋਟੀ ਬਣਾ ਕੇ ਖਾਂਦੀ ਆ, ਮੈਨੂੰ ਤਾਂ ਕਦੇ ਨੀ ਭਾਬੀ ਨੇ ਰੋਟੀ ਫੜਾਈ।
ਨੀ ਧੀਏ, ਮੈਨੂੰ ਪਤਾ ਹੈ, ਸਾਰਾ ਪਤਾ ਮੈਨੂੰ, ਇੱਕ ਤਾਂ ਹੋਵੇ ਵੀ ਪਤਾ ਨਹੀਂ ਮੇਰੀ ਮਾਂ ਨੂੰ।
ਜੇ ਕੁਛ ਕਹਿੰਨੀ ਆ ਫਿਰ ਵੀਰੇ ਨੂੰ ਆਏ ਨੀ ਪਤਾ ਉਂਗਲਾਂ ਲਾ ਦੇ, ਉਹ ਫਿਰ ਮੈਨੂੰ ਗਾਲਾਂ ਕੱਢੂਗਾ ਆ ਕੇ।
ਐ ਕਿਵੇਂ ਕੱਢੂ ਉਹਦੀ ਮਾਂ ਦਾ ਕੁਛ ਦੇਣਾ।
ਪਿੱਛੇ ਤਾਂ ਲੱਗਿਆ ਫਿਰਦਾ ਜਨਾਨੀ ਦੇ।
ਹਾਂ, ਅੱਡ ਵੀ ਕਰਕੇ ਬਹਾ ਦੂੰਗੀ ਮੈਂ, ਤੈਨੂੰ ਨੀ ਕੁਛ ਕਹਿਣ ਦਿੰਦੀ।
ਹੂੰ, ਨਾਲੇ ਬੋਲੀ ਜਾਂਦੇ ਨੇ, ਨਾਲੇ ਤੇਰੇ ਤੋਂ ਕੁਛ ਹੁੰਦਾ ਨੀ।
ਹਾਂ, ਮੈਂ ਪੁੱਤ ਇੱਕ ਲੋਕਾਂ ਦੇ ਮੂੰਹ ਨੂੰ ਚੁੱਪਾਂ, ਅਗਲਾ ਆਖੂ ਇੱਕ ਪੁੱਤ ਸੀ ਉਸੇ ਨੂੰ ਅੱਡ ਕਰਕੇ ਬਹਾਤਾ, ਬਾਹਲਾ ਕੁਛ ਸੋਚਣਾ ਪੈਂਦਾ ਹੈਗਾ।
ਅੱਡ ਦਾ ਚੱਲ ਕਾਹਨੂੰ ਕਰਨਾ, ਉਹਨੂੰ ਅਕਲ ਸਿਖਾ ਤੇਰੀ ਨੂੰਹ ਰਾਣੀ ਨੂੰ।
ਹਾਂ, ਅਕਲ ਤਾਂ ਉਹਨਾਂ ਨੂੰ ਐਸੀ ਸਿਖਾਊਂ ਤੂੰ ਜਾ ਰੱਖੇਗੀ, ਨਾਲੇ ਸਾਰੀ ਉਮਰ ਉਹਦਾ ਭਰਾ ਇਸ ਘਰ 'ਚ ਨਹੀਂ ਵੜਨਾ।
ਮੰਮੀ
ਕੋਈ ਇਹੋ ਜਿਹੀ ਸਕੀਮ ਲਾ ਜਿਹੜਾ ਧੱਕੇ ਮਾਰ ਮਾਰ ਪ੍ਰਗਟੇ ਘਰੋਂ ਕੱਢੇ ਉਹਨੂੰ।
ਮੰਮੀ ਸਕੀਮ ਤਾਂ ਮੈਂ ਲਾ ਰੱਖੀ ਆ। ਮੈਂ ਬੈਠੀ ਇਹੀ ਸੋਚਣ ਲੱਗ ਰਹੀ ਸੀ, ਮੈਨੂੰ ਪਤਾ ਸੀ ਤੇਰਾ ਤਾਂ ਮੋਟਾ ਦਿਮਾਗ ਆ, ਤੂੰ ਕਿਹੜਾ ਸੋਚਿਆ ਹੋਣਾ।
ਨਹੀਂ, ਮੇਰਾ ਤਾਂ ਆਪੀ ਮੋਟਾ ਦਿਮਾਗ ਆ, ਹੁਣ ਤੂੰ ਵੀ ਲੱਗ ਜਾ ਕਹਿਣ।
ਹੋਰ ਕਾਹਤਾ ਰੱਖਿਆ ਤੇਰੀ ਨੂੰਹ ਤੇ ਤੇਰੇ ਮੁੰਡੇ ਨੇ ਤੇਰਾ ਮੋਟਾ ਦਿਮਾਗ।
ਹਾਂ, ਸਾਰਾ ਦਿਨ ਤਾਂ ਡੰਗਰਾਂ 'ਚ ਵੜੀ ਰਹਿਨੀ ਐ, ਕਿਤੇ ਗੋਹਾ ਡੇ ਗਏ, ਕਿਤੇ ਤੂੜੀ ਪਾਤੀ, ਕਿਤੇ ਧਾਰਾਂ ਚੋਲੀਆਂ।
ਫਿਰ ਨਾ ਵੜਿਆ ਕਰ, ਉਹ ਕਾਹਦੇ ਵਾਸਤੇ ਲਿਆਤੀ ਆ, ਉਹ ਤੋਂ ਕਰਾ ਲਿਆ ਕਰ।
ਹਾਂ, ਲਿਆਂਦੀ ਐ, ਕੱਢੀ ਖੜੀ ਐ ਧਾਰਾਂ, ਜੇ ਲੱਖਣ ਹੋਊਗਾ ਫੇਰ ਹੀ ਐ।
ਹੂੰ, ਅੜ ਕੇ ਨਹੀਂ ਕਰਾਉਂਦੀ ਕੰਮ, ਭੋਲੀ ਬਣ ਜਾਨੀ ਆ ਉਹਦੇ ਸਾਹਮਣੇ ਤਾਂ ਤੂੰ।
ਨੀ ਧੀਏ, ਕੀ ਕਰਾਂ, ਚੁੱਪ ਕਰਨਾ ਪੈਂਦਾ, ਲੋਕ ਕੰਧਾਂ ਤੇ ਚੜ ਚੜ ਦੇਖਦੇ ਨੇ ਫਿਰ।
ਲੋਕਾਂ ਤੋਂ ਕੀ ਲੈਣਾ, ਲੋਕ ਕਿਹੜਾ ਖਾਣ ਨੂੰ ਦੇ ਕੇ ਜਾਂਦੇ ਨੇ ਤੈਨੂੰ।
ਹਾਂ, ਸਕੀਮ ਦੱਸ ਕੀ ਐ?
ਚੱਲ ਕੋਈ ਨਾ। ਸਕੀਮ ਤਾਂ ਮੰਮੀ ਮੈਂ ਸੋਚ ਰੱਖੀ ਆ, ਲਾਈ ਜਾਂਦੀ ਆ ਦਿਮਾਗ। ਮੈਂ ਤਾਂ ਐ ਸੋਚਿਆ ਮੰਮੀ, ਇਹ ਤਾਂ ਆਪਾਂ ਨੂੰ ਪਤਾ ਵੀ ਊਂ ਤਾਂ ਵੀਰੇ ਨੇ ਆਪਣੀਆਂ ਗੱਲਾਂ ਚ ਆਉਣਾ ਨਹੀਂ। ਮੈਂ ਤਾਂ ਇਹ ਸਕੀਮ ਸੋਚੀ ਆ ਵੀ ਵੀਰੇ ਨੂੰ ਮੈਂ ਐਂ ਕਹਿ ਦਾਂ, ਜਿਹੜਾ ਭਾਬੀ ਦਾ ਭਾਈ ਆ ਵੀ ਉਹ ਮੇਰੇ ਤੇ ਮਾੜੀ ਅੱਖ ਰੱਖਦਾ।
ਸਾਵਾ ਸਾਵਾ ਧੀਏ, ਹਾਏ ਜੀ ਧੀ ਤਾਂ ਰੱਬ ਘਰ ਘਰ ਦੇਵੇ। ਇੰਨਾ ਵਧੀਆ ਦਿਮਾਗ ਲਾਇਆ, ਇਹੋ ਜੀ ਗੱਲ ਸੋਚੀ ਐ ਵੀ ਜਿਹੜਾ ਧੱਕੇ ਮਾਰ ਕੇ ਸਿੱਧਾ ਬਾਹਰ, ਸਾਰੀ ਜ਼ਿੰਦਗੀ ਭੈਣ ਦੀ ਦੇਲੀ ਨਹੀਂ ਚੜੂਗਾ।
ਸਿੱਧਾ ਬਾਹਰ ਕੀ ਮੰਮੀ, ਨਾਲੇ ਜਿਹੜੀ ਬੇਇੱਜ਼ਤੀ ਕਰੂਗਾ ਉਹ ਅੱਡ।
ਉਹ ਅੱਟ ਰਹੇਗੀ, ਸਵਾਦ ਹੀ ਆ ਜਾਊਗਾ।
ਤੂੰ ਮੇਰੀ ਗੱਲ ਸੁਣ, ਕੱਲੇ ਭਾਬੀ ਦੇ ਭਾਈ ਨੂੰ ਤਾਂ ਕੀ, ਉਹ ਤਾਂ ਭਾਬੀ ਨੂੰ ਵੀ ਕੱਢ ਦੂਗਾ ਘਰੋਂ।
ਨੀ ਨਜ਼ਾਰਾ ਆ ਗਿਆ ਆ ਗੱਲ ਸੁਣਾ ਕੇ ਤਾਂ ਨਾ ਕਾਲਜਾ ਠਾਰਤਾ ਕਾਲਜਾ।
ਚੱਲ ਹਾਂ, ਮੇਰਾ ਦਿਮਾਗ ਆਈ ਆ।
ਧੀ ਕਿਹਦੀ ਐ?
ਆਪਦੇ ਬਾਪ ਦੀ ਆ।
ਮਾਂ ਤਾਂ ਉਹੀ ਰਹਿ ਗਈ।
ਚੱਲ ਕੋਈ ਨਾ, ਮੈਂ ਤਾਂ ਚੌੜ ਕਰਦੀ ਆ।
ਹਾਂ।
ਤੇ ਮੇਰੀ ਗੱਲ ਸੁਣ, ਸੁਣ ਨਾ ਲਵੇ ਉਹ। ਵੀਰਾ ਕਿੱਥੇ ਆ?
ਰਸੋਈ 'ਚ ਤੇਰਾ ਵੀਰਾ ਤਾਂ ਬਾਹਰ ਫਿਰਦਾ ਸੀਗਾ ਡੰਗਰਾਂ ਕੰਨੀ।
ਕੋਈ ਨਾ, ਫਿਰ ਮੈਂ ਜਾਂਦੀ ਆ ਹੁਣ ਉਹਦੇ ਲਵੇ, ਡਰਾਮਾ ਕਰਦੀ ਆ।
ਆਹੋ ਆਹੋ, ਡਰਾਮਾ।
ਮੇਰ ਜੀ ਕਰਾ ਦੀ ਮੇਰੀ ਆ ਕੇ।
ਦੇਖੀ ਤਾਂ ਸਹੀ, ਕੋਕੇ ਜੜ ਤੂੰ ਕੋਕੇ।
ਬਸ ਠੀਕ ਆ ਫਿਰ, ਤੂੰ ਕਰ ਇੰਤਜ਼ਾਰ।
ਹਾਂ, ਰੋਂਦੀ ਜੀ ਜਾਈ।
ਮੈਨੂੰ ਪਤਾ, ਜਦੋਂ ਦਿਮਾਗ ਮੈਂ ਲਾਇਆ ਨਾ ਤਾਂ ਮੈਨੂੰ ਪਤਾ ਮੈਂ ਕੀ ਕਰਨਾ।
ਹਾਂ,
ਮੈਨੂੰ ਬਾਹਲੀਆਂ ਮੱਤਾਂ ਨਾ ਦਿਆ ਕਰ ਤੂੰ।
ਚੰਗਾ ਚੱਲ ਤੂੰ।
ਉਮਰ 'ਚ ਛੋਟੀ ਆ, ਦਿਮਾਗ 'ਚ ਤੇਰੇ ਤੋਂ ਮੈਂ ਬਥੇਰੀ ਵੱਡੀ ਆ।
ਉਹ ਤਾਂ ਮੈਨੂੰ ਪਤਾ ਹੈ ਪੁੱਤ ਵੀ ਮੇਰੀ ਧੀ ਸਤਾਨ ਬਹੁਤ ਹੈਗੀ, ਊਂ ਦੇਖਣ ਨੂੰ ਭੋਲੀ ਜਿਹੀ ਲੱਗਦੀ ਹੈ। ਚੱਲ ਮੈਂ ਵੀ ਦੇਖਾਂ, ਮਾੜਾ ਜਿਹਾ ਡਰਾਮਾ ਜਿਹਾ ਤਾਂ ਕਰਨਾ ਪਊਗਾ।
ਕੀ ਗੱਲ ਹੋ ਗਈ ਭੈਣੇ?
ਵੀਰੇ।
ਦੱਸ ਤਾਂ ਸਹੀ ਮੈਨੂੰ, ਗੱਲ ਕੀ ਹੋ ਗਈ ਹਰਮਨ?
ਵੀਰੇ, ਹੋਣਾ ਕੀ ਆ, ਉਹ ਜਿਹੜਾ ਤੁਹਾਡਾ ਸਾਲਾ ਨਾ, ਉਹਨੇ ਮੇਰੀ ਬਾਂਹ ਫੜ ਲਈ।
ਕੀ? ਹਾਂ, ਕੀ ਕਹੀ ਜਾਂਦੀ ਆ ਤੂੰ?
ਤੇ ਵੀਰੇ ਮੈਨੂੰ ਕਹਿੰਦਾ ਤੂੰ ਮੈਨੂੰ ਸੋਹਣੀ ਲੱਗਦੀ ਆ।
ਅ- ਇੰਨੀ ਹਿੰਮਤ ਉਹਦੀ? ਦੇਖ ਲੈ, ਤੈਨੂੰ ਐਵੇਂ ਕੋਈ ਗਲਤਫਹਿਮੀ ਨਾ ਹੋਈ ਹੋਵੇ।
ਵੀਰੇ, ਤੁਹਾਨੂੰ ਮੇਰੇ ਗੱਲਾਂ ਤੇ ਯਕੀਨ ਨਹੀਂ ਹੈਗਾ, ਨਾਲੇ ਮੈਂ ਇਹ ਜਿਹੀ ਗੱਲ ਤੁਹਾਨੂੰ ਥੋੜੀ ਕਹੂੰਗੀ।
ਮੈਂ ਕਰਦਾ ਮੇਰੇ ਸਾਲੇ ਨਾਲ ਗੱਲ, ਉਹਦੀ ਇੰਨੀ ਹਿੰਮਤ ਵੀ ਤੈਨੂੰ ਹੱਥ ਪਾਇਆ ਉਹਨੇ?
ਮੈਂ ਤਾਂ ਤੁਹਾਨੂੰ ਵੀਰੇ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦੀ ਸੀ, ਪਰ ਤੁਸੀਂ ਮੇਰੀਆਂ ਗੱਲਾਂ ਤੇ ਯਕੀਨ ਨਹੀਂ ਕਰਿਆ। ਤੁਸੀਂ ਚਾਹੇ ਮੰਮੀ ਨੂੰ ਪੁੱਛ ਲਓ।
ਕਿਹਾ ਤਾਂ ਮੈਨੂੰ ਮਾਂ ਨੇ ਵੀ ਸੀ, ਪਰ ਮੈਨੂੰ ਐ ਸੀਗਾ ਵੀ ਉਹ ਇਹੋ ਜਿਹੀ ਹਰਕਤ ਨਹੀਂ ਕਰ ਸਕਦਾ। ਮੈਂ ਤਾਂ ਉਹਦੇ ਭਰਾਵਾਂ ਵਾਂਗੂ ਮੰਨਦਾ ਸੀਗਾ ਉਹਨੂੰ।
ਭਾਬੀ ਨੂੰ ਵੀ ਪਤਾ ਵੀਰੇ ਗੱਲ ਦਾ, ਪਰ ਭਾਬੀ ਦਾ ਤਾਂ ਭਰਾ ਨਾ, ਤਾਂ ਕਰਕੇ ਉਹਨੂੰ ਕੁਛ ਨਹੀਂ ਕਹਿੰਦੀ। ਤੁਸੀਂ ਪੁੱਛੋ ਜਾ ਕੇ ਉਹਨਾਂ ਨੂੰ ਚਾਹੇ।
ਪੁੱਛਣਾ ਕੀ ਹੈ, ਮੈਂ ਫੜਦਾ ਗੁਲਾਮੇ ਤੋਂ ਉਹਨੂੰ।
ਹੁਣ ਆਊਗਾ ਸਵਾਦ। ਮੇਰੀ ਮਾਂ ਨੂੰ ਪੁੱਠਾ ਸਿੱਧਾ ਬੋਲਦਾ ਸੀ ਨਾ, ਕੋਈ ਨਾ, ਹੁਣ ਦੇਖਦੀ ਆ ਕੀ ਹੁੰਦਾ ਉਹਨਾਂ ਨਾਲ।